ਅੱਜ ਇੱਕ ਇੰਪੋਰਟੈਂਟ ਕੈਬਨਿਟ ਦੀ ਮੀਟਿੰਗ ਪੰਜਾਬ ਦੇ ਆਨਰੇਬਲ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈt ਹੋਈ ਜਿਦੇ ਵਿੱਚ ਕਾਫੀ ਜਿਹੜੇ ਪੰਜਾਬ ਪੱਖੀ ਫੈਸਲੇ ਪੰਜਾਬ ਦੀਆਂ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰੇ ਉੱਤਰਨ ਦੇ ਲਈ ਕਾਫੀ ਅਹਿਮ ਫੈਸਲੇ ਜਿਹੜੇ ਦੇਗੇ ਉਹ ਅੱਜ ਦੀ ਇਸ ਕੈਬਨਿਟ ਦੇ ਅੰਦਰ ਲਏ ਗਏ ਜਿੰਨਾ ਵਿੱਚੋਂ ਪ੍ਰਮੁੱਖ ਤੌਰ ਤੇ ਜੇ ਮੈਂ ਗੱਲ ਕਰਾਂ ਕਿਉਂਕਿ ਰੀਸੈਂਟਲੀ ਜਿਹੜਾ ਜੀਐਸਟੀ 2 ਆਇਆਗਾ ਜੀਐਸਟੀ 2 ਦੇ ਸਬੰਧ ਦੇ ਵਿੱਚ ਵੀ ਇੱਕ ਫੈਸਲਾ ਲਿਆ ਗਿਆ ਕਿਉਂਕਿ ਉਹ ਜਿਸ ਤਰ੍ਹਾਂ ਨੈਸ਼ਨਲ ਲੈਵਲ ਤੇ ਲਾਗੂ ਹੁੰਦਾਗਾ ਉਸੇ ਤਰੀਕੇ ਸਟੇਟ ਲੈਵਲ ਦੇ ਉੱਤੇ ਵੀ ਇਹਦੇ ਵਿੱਚ ਸੋਧਾਂ ਕਰਨੀਆਂ ਜ਼ਰੂਰੀ ਹੁੰਦੀਆਂ ਨੇਗੀਆਂ ਉਹ ਵੀ ਅੱਜ ਦੀ ਕੈਬਨਟ ਨੇ ਪਾਸ ਕੀਤਾਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਅੰਦਰ ਅਸੀਂ ਇਹਨੂੰ ਪਾਸ ਕਰਕੇ ਇਹਦੀ ਜਿਹੜੀ ਪ੍ਰਵਾਨਗੀ ਲਵਾਂਗੇ ਇਸ ਤੋਂ ਬਿਨਾ ਕੈਬਨਟ ਦੇ ਅੰਦਰ ਇੱਕ ਅਹਿਮ ਫੈਸਲਾ ਲੈਂਦੇ ਆ ਕਿਉਂਕਿ ਕਾਫੀ ਸਾਰੇ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਐਕਟ ਦੇ ਤਹਿਤ ਐਨਆਈਏ ਦੇ ਤਹਿਤ ਜਿਹੜੇ ਡਿਫਰੈਂਟ ਕੇਸ ਜਿਹੜੇ ਨੇ ਉਹ ਡਿਫਰੈਂਟ ਕੋਰਟਾਂ ਚੱਲਦੇ ਨੇ ਵੱਖ-ਵੱਖ ਕੋਰਟਾਂ ਦੇ ਅੰਦਰ ਚੱਲਦੇ ਨੇਗੇ ਉਹਨਾਂ ਸਾਰੇ ਕੇਸਾਂ ਦੇ ਨਿਪਟਾਰੇ ਦੇ ਲਈ ਮਹਾਲੀ ਦੇ ਅੰਦਰ ਇੱਕ ਸੈਸ਼ਨ ਜੇਡ ਲੈਵਲ ਦੀ ਕੋਰਟ ਜਿਹੜੀ ਆ ਇੱਕ ਵਿਸ਼ੇਸ਼ ਅਦਾਲਤ ਮਹਾਲੀ ਦੇ ਅੰਦਰ ਸਥਾਪਿਤ ਕਰਨ ਦਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਾਨ ਜੀ ਦੀ ਸੜੀ ਅਗਵਾਈ ਦੇ ਅੰਦਰ ਲਿਆ ਗਿਆ ਮਹਾਲੀ ਦੇ ਅੰਦਰ ਇੱਕ ਕੋਰਟ ਜਿਹੜੀ ਹੈ ਵਿਸ਼ੇਸ਼ ਅਦਾਲਤ ਸਾਬਤ ਹੋਊਗੀ ਜਿਹਦੇ ਵਿੱਚ ਇੱਕ ਵਧੀਕ ਸੈਸ਼ਨ ਜੱਜ ਸੈਸ਼ਨ ਜੱਜ ਜਿਹੜਾ ਉਹ ਤੈਰਾਤ ਕੀਤਾ ਜਾਊਗਾ ਔਰ ਜਿਹੜੇ NIA ਦੇ ਕੇਸ ਹੋਣਗੇ ਪੰਜਾਬ ਦੇ NIA ਦੇ ਕੇਸ ਹੋਣਗੇ ਸਾਰੇ ਉਹ NIA ਏਜੰਸੀ ਦੇ ਸਾਰੇ ਕੇਸ ਜਿਹੜੇ ਨੇ ਕਿ ਐਕਸਕਲੂਸਿਵਲੀ ਉਹ ਮਹਾਲੀ ਕੋਰਟ ਦੇ ਅੰਦਰ ਚੱਲਣਗੇ ਔਰ ਉਹਦਾ ਪ੍ਰਬੰਧ ਜਿਹੜਾ ਪੰਜਾਬ ਸਰਕਾਰ ਕਰੂਗੀ ਔਰ ਇਹਦਾ ਜਿਹੜੇ ਪੈਸੇ ਨੇਗੇ ਉਹ ਸੈਂਟਰ ਸਰਕਾਰ ਸਾਨੂੰ ਰੀਇੰਬਰਸ ਸਮੇਂ-ਸਮੇਂ ਸਰ ਕਰੂਗੀ ਇਸ ਤੋਂ ਬਿਨਾ ਇੱਕ ਹੋਰ ਮਹੱਤਵਪੂਰਨ ਫੈਸਲਾ ਲੈਂਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੋ ਅਹਿਮ ਫੈਸਲਾ ਕੀਤਾਗਾ ਕਿ ਜਿਹੜੀਆਂ ਪੰਜਾਬ ਸਰਕਾਰ ਦੀਆਂ ਪਿੰਡੂ ਵਿਕਾਸ ਪੰਚਾਇਤ ਵਿਭਾਗ ਦੀਆਂ ਬਲੇਜ਼ ਕਾਮਨ ਲੈਂਡ ਐਕਟ ਦੇ ਰੂਲ ਰੂਲਸ 1964 ਦੇ ਦਿਨ ਜਿਹੜੀਆਂ ਪੱਕ ਡੰਡੀਆਂ ਸੀਗੀਆਂ ਜਿਹੜੇ ਰੈਵਨਿਊ ਦੇ ਰਾਸਤੇ ਸੀ ਖਾਲਾਂ ਸੀ ਪਾਣੀ ਵਾਲੇ ਰਾਸਤੇ ਸੀਗੇ ਜਿਨ੍ਹਾਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਫੈਸਲਾ ਕੀਤਾਗਾ ਕਿ ਜਿਹੜੇ ਛੱਡੇ ਹੋਏ ਸੀ ਕੁਝ ਰਾਸਤੇ ਤਾਂ ਖਟਖਾਲੀ ਛੱਡੇ ਪਏ ਸੀ ਜਿਨ੍ਹਾਂ ਉੱਤੇ ਕਾਫੀ ਜਗ੍ਹਾ ਤੇ ਉੱਤੇ ਕੋਲੋਨਾਈਜ਼ਰ ਨੇ ਕਾਫੀ ਜਗ੍ਹਾ ਤੇ ਹੋਰ ਲੋਕਾਂ ਨੇ ਕਬਜ਼ੇ ਕੀਤੇ ਸੀਗੇ ਉਹਨਾਂ ਤੋਂ ਉਹਨਾਂ ਤੋਂ ਜਿਹੜਾ ਹੈਗਾ ਅ ਅਸੀਂ ਪੈਸੇ ਪੰਜਾਬ ਸਰਕਾਰ ਵਸੂਲ ਕਰੂਗੀ ਪ੍ਰਾਈਸ ਫਿਕਸੇਸ਼ਨ ਕਮੇਟੀ ਪ੍ਰਾਈਸ ਫਿਕਸੇਸ਼ਨ ਕਮੇਟੀ ਜਿਹੜੀ ਕਿ ਡੀਸੀ ਡਿਪਟੀ ਕਮਿਸ਼ਨਰ ਸਾਹਿਬ ਦੀ ਅਗਵਾਈ ਚ ਬਣੂਗੀ ਉਹ ਜਿਹੜਾ ਪ੍ਰਪੋਜ਼ ਕਰੂਗੀ ਕਿ ਕਿੰਨਾ ਮਾਰਕੀਟ ਰੇਟ ਦੇ हिसाब ਨਾਲ ਕਲੈਕਟਰ ਰੇਟ ਦੇ हिसाब ਨਾਲ ਉੱਥੇ ਕੀ ਰੇਟ ਚੱਲ ਰਿਹਾਗਾ ਉਹ ਰੇਟ ਫਿਕਸ ਹੋਣ ਤੋਂ ਬਾਅਦ ਉਹਦੀ ਮਲਕੀਅਤ ਜਿਹਦੀ ਜੇਡਸ ਦੀ ਮਲਕੀਅਤ ਮੈਂ ਸੰਬੰਧਾ ਚਾਹੇ ਉਹ ਮਿਊਸਪਲ ਕਮੇਟੀ ਦੀ ਆ ਚਾਹੇ ਉਹ ਪੰਚਾਇਤ ਦੀ ਆ ਉਹ ਕੀਮਤ ਵਸੂਲ ਕਰਕੇ ਉਹਦਾ ਅੱਧਾ ਹਿੱਸਾ ਜਿਹੜਾ ਹੈਗਾ ਉਹ ਮਿਊਸਪਲ ਕਮੇਟੀ ਪੰਚਾਇਤ ਨੂੰ ਜਾਊਗਾ ਔਰ ਉਹਦਾ ਹਿੱਸਾ ਜਿਹੜਾ ਪੰਜਾਬ ਨੂੰ ਆਊਗਾ ਕਿਉਂਕਿ ਬਹੁਤ ਜਗ੍ਹਾ ਦੇ ਉੱਤੇ ਸਰਕਾਰੀ ਜ਼ਮੀਨਾਂ ਉੱਤੇ ਜਿਵੇਂ ਗੱਲ ਕਰਾਂ ਖਾਲਾਂ ਉੱਤੇ ਜਿਹੜੇ ਖਾਲੀ ਛੱਡੇ ਗਏ ਖਾਲ ਨੇ ਜਾਂ ਹਜੇ ਬਹੁਤ ਸਾਰੇ ਖਾਲ ਚੱਲਦੇ ਨੇਗੇ ਜਿਹੜੇ ਜਿਨ੍ਹਾਂ ਦੀ ਹੁਣ ਮੈਂ ਸਮਝਦਾ ਤਰਕਸੰਗਤ ਨਹੀਂ ਰਹੇ ਜਿਹੜਾਂ ਦੀ ਹੁਣ ਲੋੜ ਨਹੀਂ ਰਹੀ ਪਰ ਲੇਕਿਨ ਉਹ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ ਉਹਨਾਂ ਸਾਰਿਆਂ ਨੂੰ ਅਸੀਂ ਕਿਉਂਕਿ ਨਹੀਂ ਤਾਂ ਉਹ ਲੋਕਾਂ ਨੇ ਕਬਜ਼ੇ ਕਰ ਲੇ ਨਜਾਇਜ਼ ਕਬਜ਼ੇ ਹੋਗੇ ਸਰਕਾਰ ਦੇ ਨਾਲ ਤੇ ਬੋਲ ਰਹੇ ਨੇ ਕਿ ਉਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਰੈਗੂਲਰਾਈਜ਼ ਕਰਾਂਗੇ ਔਰ ਇੱਕ ਜੱਕ ਮੁਕਤ ਪੈਸੇ ਲੈ ਕੇ ਉਸ ਨੂੰ ਟਰਾਂਸਫਰ ਕਰ ਦੇਵਾਂਗੇ ਪਰ ਲੇਕਿਨ ਜਿੱਥੇ ਕਿਤੇ ਖਾਲੀ ਅਵੰਨਣ ਛੱਡਿਆ ਹੋਇਆਗਾ ਉਹਦਾ ਆਲਟਰਨੇਟਿਵ ਪੈਸੇਜ ਜਿਹੜਾਗਾ ਉਹਦਾ ਆਲਟਰਨੇਟਿਵ ਪੈਸੇਜ ਜਿਹੜਾ ਉਹ ਵੀ ਮੈਂ ਸਮਝਦਾ ਕਿ ਜਿਹੜਾ ਵੀ ਕਲੋਨਾਈਜ਼ਰ ਆ ਜਾਂ ਜਿਹੜਾ ਵੀ ਉਸ ਵਿਅਕਤੀ ਆ ਉਥੇ ਦਾ ਜਿਹਦੇ ਜਿਹਦਾ ਜ਼ਮੀਨ ਲਈ ਆ ਉਹਨੂੰ ਛੱਡਣਾ ਪਊਗਾ ਆਲਟਰਨੇਟਿਵ ਵੇ ਮੰਨ ਲਓ ਰਾਸਤੇ ਜਾਂਦਾਗਾ ਆ ਉਹਨੇ ਜ਼ਮੀਨ ਐਕਵਾਇਰ ਕਰ ਲਈ ਇਹ ਅੱਗੇ ਜਾਣ ਦੇ ਲਈ ਉਹ ਸਾਈਡ ਤੋਂ ਰਸਤਾ ਦੇਊਗਾ ਆ ਜਿਹੜਾ ਰਸਤਾਗਾ ਦਾ ਉਹ ਸਬਸੀਮ ਹੋ ਜਾਊਗਾ ਉਹਨੂੰ ਉਹਨੂੰ ਪੰਚਾਇਤ ਨੂੰ ਜਾਂ ਸਰਕਾਰ ਨੂੰ ਜਿਹੜੇ ਪੈਸੇ ਦੇਣੇ ਪੈਣਗੇ ਇਸ ਤੋਂ ਰਾਵਾ ਇੱਕ ਐਂ ਫੈਸਲਾ ਲੈਂਦੇ ਆ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਬਹੁਤ ਲੰਬੇ ਅਰਸੇ ਤੋਂ ਸਿਵਲ ਸਪਲਾਈ ਐਂ ਖਪਤਕਰ ਮਾਮਲਿਆਂ ਦੇ ਅੰਦਰ ਇੱਕ OTS ਦੀ ਸਕੀਮ ਜਿਹੜੀ ਪੈਂਡਿੰਗ ਪਈ ਸੀ ਬਹੁਤ ਸਾਰੇ ਸ਼ੈਲਰ ਜਿਹੜੇ ਸੀਗੇ ਜਿਹੜੇ ਕਿਸੇ ਨਾ ਕਿਸੇ ਕਾਰਨ ਆਪਣੀ ਪੈਸੇ ਜਿਹੜੇ ਨੇ ਕੋ ਜਮਾ ਨਹੀਂ ਕਰਵਾ ਚੁੱਕੇ ਸੀਗੇ ਉਹ ਡਿਫਾਲਟਰ ਹੋ ਚੁੱਕੇ ਸੀਗੇ ਉਹਨਾਂ ਨੂੰ ਇੱਕ ਮੌਕਾ ਜਿਹੜਾ ਪ੍ਰਦਾਨ ਕੀਤਾ ਗਿਆ ਜਿਹਦੇ ਅੰਦਰ ਕੁੱਲ ਟੋਟਲ ਕੇਸ ਜਿਹੜੇ ਨੇ 1688 ਕੇਸ ਇਹ ਕੁਲ ਡਿਫਾਲਟਰ ਮਿਲਰ ਨੇ ਉਹਨਾਂ ਦੇ ਆਦੇ ਨੇ ਜਿਨ੍ਹਾਂ ਵਿੱਚੋਂ ਜਿਨ੍ਹਾਂ ਦੀ ਰਕਮ ਜਿਹੜੀ ਆ ਅਸੀਂ ਫੈਸਲਾ ਕੀਤਾ ਕਿ ਜਿਹੜਾ ਉਹਨਾਂ ਦੀ origignal amount ਆ ਮੰਨ ਲਓ origignal amount 100 ਰੁਪਿਆ ਉਹਦੇ ਉੱਤੇ ਅਸੀਂ 50 ਰੁਪਏ ਜਿਹੜੇ ਉਹ ਤੋਂ ਐਕਸਟਰਾ ਲੈ ਕੇ ਉਹਦੀ ਇੰਟਰਸਟ ਤੇ ਪਲੈਂਟੀ ਜਿਹੜੀ ਆ ਉਹ ਵੇਵ ਆਫ ਕਰਾਂਗੇ ਹਾਂਜੀ ਹਾਂ ਮਤਲਬ ਇਹ ਕਹਿ ਰਹੇ 100 ਦਾ 150 ਯਾਨੀ 100 ਰੁਪਿਆ ਤੋਂ ਲੈਣਾਗਾ ਔਰ ਉਹਦੇ ਉੱਤੇ ਪਲੈਂਟੀ ਲੱਗੀ ਆ ਉਹਦੇ ਉੱਤੇ ਇੰਟਰਸਟ ਲੱਗਿਆ ਇੰਟਰਸਟ ਤੇ ਪਲੈਂਟੀ ਵੇਵ ਆਫ ਮਾਫ ਉਹ ਤੋਂ ਅਸੀਂ ਉਹ 100 ਰੁਪਏ ਦਾ 50 ਰੁਪਏ ਵੱਧ ਲੈ ਕੇ ਯਾਨੀ ਕਿ 150 ਰੁਪਏ ਦੇ ਅੰਦਰ ਉਹਦਾ ਅਸੀਂ ਨਿਪਟਾਰਾ ਕਰਾਂਗੇ ਇਹਦੇ ਵਿੱਚ ਜਿਨ੍ਹਾਂ ਕੇਸਾਂ 'ਚ ਜਿਨ੍ਹਾਂ ਕੇਸਾਂ 'ਚ ਮੈਂ ਦੱਸਦਾ ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਹੋਈ ਆ ਜਿਨ੍ਹਾਂ ਕੇਸਾਂ ਦੇ ਅੰਦਰ ਐਫ ਆਈ ਆਰ ਹੋਈ ਆ ਖਾਸ ਤੌਰ ਤੇ ਕਿਉਂਕਿ ਲਗਭਗ ਐਫ ਆਈ ਆਰ 'ਚ ਵੀ 1104 ਕੇਸ ਹੁੰਦੇ ਨੇ ਔਰ ਜਿਨ੍ਹਾਂ 'ਚ ਐਮਬੈਸਲਮੈਂਟ ਅਮਾਉਂਟ ਜਿੰਨਾਂ ਚ ਐਮੈਜ਼ਰਮੈਂਟ ਜਿਹੜੀ ਆ ਉਹ 15% ਆ ਜਿੰਨਾਂ ਚ ਐਮੈਜ਼ਰਮੈਂਟ 50% ਆ 15% ਆ ਉਹਨਾਂ ਦੇ ਅੰਦਰ ਜਿਹੜੀ ਉਹ ਇਸ ਸਕੀਮ ਦੇ ਅੰਦਰ ਆਉਣਗੇ ਜਿੰਨਾਂ ਦੇ ਅੰਦਰ 50% ਤੋਂ ਵੱਧ ਐਮੈਜ਼ਰਮੈਂਟ ਆ ਉਹ ਇਸ ਇਹਨਾਂ ਦੀ ਇਸ OTS ਸਕੀਮ ਦੇ ਅਧੀਨ ਨਹੀਂ ਆਉਣਗੇ ਇਹਦੇ ਨਾਲ ਮੈਂ ਸਮਝਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਕੇਸ ਪੈਂਡਿੰਗ ਪੈਸੀ ਸ਼ੈਲਰ ਮਾਲਕਾਂ ਦੇ ਔਰ ਡਿਮਾਂਡ ਸੀ ਸ਼ੈਲਰ ਮਾਲਕਾਂ ਦੀ ਔਰ ਸਾਡੇ ਜਿਹੜਾ ਟ੍ਰੇਡ ਬੈਂਕ ਆ ਉਹਦੀ ਡਿਮਾਂਡ ਸੀਗੀ ਉਹਦੇ ਨਾਲ ਰਾਹ ਪਤਰਾ ਹੋ ਗਿਆ ਸੋ ਤਿੰਨ ਕਿੱਸਾ ਬਣਾਈਆਂ ਰਹਿ ਗਈਆਂ ਤਿੰਨ ਕਿਸ਼ਾਂ ਜੋ ਆਪਣੀ ਅਮਾਉਂਟ ਜਮ੍ਹਾਂ ਕਰਵਾ ਸਕਦਾਗਾ ਇੱਕ ਟਾਈਮ ਵੀ ਕਰਵਾ ਸਕਦਾ ਔਰ ਤਿੰਨ ਤਿੰਨ ਕਿਸ਼ਾਂ ਚ ਜਮ੍ਹਾਂ ਕਰਵਾਊਗਾ ਜੇਕਰ ਤਿੰਨ ਕਿਸ਼ਾਂ ਆਪਣੀ ਅਮਾਉਂਟ ਜਮ੍ਹਾਂ ਕਰਾਉਂਦਾਗਾ ਫਿਰ ਉਹਨੂੰ ਦੁਬਾਰਾ ਸ਼ੈਲਰ ਚੜਾਉਣ ਦੀ ਅਗਿਆ ਹੋਊਗੀ ਉਹ ਵੀ ਸਰਟਨ ਜੜੀਆਂ ਉਹਤੇ ਪਾਬੰਦੀਆਂ ਦੇ ਬਾਵਜੂਦ ਅਦਰਵਾਈਜ਼ ਜੜੀ ਆ ਜਦ ਤੱਕ ਉਹ ਅਮਾਉਂਟ ਜਮ੍ਹਾਂ ਨਹੀਂ ਕਰਾਉਂਦਾ ਫੁੱਲ ਐਂਡ ਫਾਈਨਲ ਉਹਨੂੰ ਦੁਬਾਰਾ ਸ਼ੈਲਰ ਚੜਾਉਣ ਦੀ ਅਗਿਆ ਨਹੀਂ ਹੋਊਗੀ ਸੋ ਤਿੰਨ ਕਿਸ਼ਾਂ ਲਈ ਅਸੀਂ ਇਹ ਰਾ ਪਤਰਾ ਕੀਤਾਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਾਡਾ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਐਕਟ ਇੱਕ ਹੋਰ OTAS ਸਕੀਮ ਜਿਹੜੀ ਆ ਪੰਜਾਬ ਸਰਕਾਰ ਲੈ ਕੇ ਆਈ ਆ ਪ੍ਰੀ GST ਏਰੀਅਰ ਜਿਹੜੇ GST ਤੋਂ ਪਹਿਲਾਂ ਦੇ ਏਰੀਅਰ ਸੀਗੇ ਜੇ ਮੈਂ ਗੱਲ ਕਰਾਂ ਪੰਜਾਬ ਬੈਟ ਐਕਟ 2005 CST ਐਕਟ 1956 ਪੰਜਾਬ ਇਨਫਰਾਸਟਰਕਚਰ ਡਿਵੈਲਪਮੈਂਟ ਐਂਡ ਰੈਗੂਲੇਸ਼ਨ ਐਕਟ 2002 ਪੰਜਾਬ ਜਨਰਲ ਸੇਲਸ ਟੈਕਸ ਐਕਟ 1948 ਪੰਜਾਬ ਇੰਟਰਟੇਨਮੈਂਟ ਟੈਕਸ ਐਂਡ ਸਟੈਨੋਗ੍ਰਾਫੀ ਸ਼ੋਸ ਐਕਟ 1954 ਪੰਜਾਬ ਐਂਟਰਟੇਨਮੈਂਟ ਡਿਊਟੀ ਐਕਟ 1955 ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੀ ਆ ਓਟੀਐਸ ਸਕੀਮ ਲੈ ਕੇ ਆ ਰਹੇ ਹਾਂ ਇਹ ਲਗਭਗ ਜੇ ਮੈਂ ਗੱਲ ਕਰਾਂ ਤਾਂ ਟੋਟਲ ਜਿਹੜੇ ਕੇਸ ਬਣਦੇ ਨੇਗੇ ਹੁਣ ਤੱਕ 2039 ਕਿਉਂਕਿ ਜਿਹੜੀ 3rd ਓਟੀਐਸ ਸਕੀਮ ਆਈ ਸੀ ਔਰ ਉਸ ਦੇ ਅੰਦਰ ਲਗਭਗ 61000 ਕੇਸਾਂ ਦਾ ਨਿਪਟਾਰਾ ਜਿਹੜਾ ਪੰਜਾਬ ਦੇ ਅਸੀਂ ਇੰਡਸਟਰੀ ਨੂੰ ਪੰਜਾਬ ਦੇ ਟਰੇਡਰ ਨੂੰ 65000 ਕੇਸਾਂ ਦਾ ਨਪਟਾਰਾ ਉਸ ਓਟੀਐ ਸਕੀਮ ਚ ਹੋਇਆ ਸੀਗਾ ਹੁਣ ਲਗਭਗ ਜਿਹੜੇ ਪ੍ਰੀ ਜੀਐਸਟੀ ਦੇ ਯਾਨੀ ਜੀਐਸਟੀ ਤੋਂ ਪਹਿਲੇ ਐਕਟ ਦੇਗੇ ਉਹਨਾਂ ਚ 2039 ਕੇਸ ਇਨਵੋਲਵ ਨੇਗੇ ਇਹਨਾਂ ਚ ਅਸੀਂ ਫੈਸਲਾ ਕੀਤਾਗਾ ਕਿ ਇਹਨਾਂ ਨੂੰ ਵਨ ਟਾਈਮ ਸੈਟਲਮੈਂਟ ਤੇ ਲਿਆ ਕੇ ਇਹਨਾਂ ਨੂੰ ਨਿਵੇੜਾਂਗੇ ਔਰ 1 ਕਰੋੜ ਰੁਪਏ ਤੱਕ ਜਿਹੜਾ ਉਹਦਾ ਟੈਕਸ ਵੀ ਮਾਫ ਉਹਦੀ ਪੈਨਲਟੀ ਵੀ ਮਾਫ ਉਹਦਾ 50% origional ਟੈਕਸ ਆ ਉਹ ਵੀ ਮਾਫ कि ਅਸੀਂ ਫੈਸਲਾ ਕੀਤਾ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ 1 ਕਰੋੜ ਤੋਂ ਲੈ ਕੇ 25 ਕਰੋੜ ਤੱਕ ਜਿਹੜਾ ਉਹਦੇ ਅੰਦਰ ਟੈਕਸ ਵੀ ਜਿਹੜੇ ਉਹਦੇ ਅੰਦਰ ਇੰਟਰਸਟ ਵੀ ਮਾਫ ਪੈਨਲਟੀ ਵੀ ਮਾਫ ਔਰ 25% ਜਿਹੜਾ ओरिजिनल ਟੈਕਸ ਆ ਟੈਕਸ ਸਲੇਬ ਆ ਉਹ ਵੀ ਜਿਹੜੀ ਮਾਫ ਆ 25 ਕਰੋੜ ਤੋਂ ਉੱਪਰ ਜੇਕਰ ਕੋਈ ਅਮਾਉਂਟ ਆਉਂਦੀ ਆ ਤਾਂ ਉਹਦੇ ਅੰਦਰ ਅਸੀਂ ਟੈਕਸ ਦੇ ਟੈਕਸ ਦੇੰ ਦਾ ਸਿਰਫ 10% ਦੀ ਛੋਟ ਦਿੰਦੀ ਆ ਔਰ ਇੰਟਰਸਟ ਐਂਡ ਪੈਨਲਟੀ ਉਹਦੇ ਚ ਵੀ ਮਾਫ ਸੋ ਮੇਰਾ ਕਹਿਣ ਦਾ ਭਾਵ ਆ ਇਹਦੇ ਨਾਲ ਪੰਜਾਬ ਦੇ ਲਗਭਗ ਇਨਾ 20000 ਟਰੇਡਰ ਨੂੰ ਲਾਭ ਮਿਲੂਗਾ ਔਰ ਪੰਜਾਬ ਦਾ ਇਹ ਬਹੁਤ ਪੁਰਾਣੇ ਕੇਸ ਲਗੇ ਕੋਈ 1948 ਦਾ ਖੜਾਗਾ ਕੋਈ 1956 ਦਾ ਖੜਾਗਾ ਜਦੋਂ ਦੇ ਐਕਟ ਬਣੇ ਨੇਗੇ ਉਦੋਂ ਦੇ ਸਾਰੇ ਕੇਸ ਪੈਂਡਿੰਗ ਪੰਜਾਬ ਸਰਕਾਰ ਕੋਲੇ ਪਏ ਨੇਗੇ ਸੋ ਇਹਦੇ ਅੰਦਰ ਜਿੱਥੇ ਪੈਸੇ ਵੀ ਆਉਣਗੇ ਖਜ਼ਾਨੇ 'ਚ ਔਰ ਜਿਹੜਾ ਮੈਂ ਸਮਝਦਾ ਐਫੀਸ਼ੀਐਂਸੀ ਆਫ ਵਰਕ ਆ ਐਫੀਸ਼ੀਐਂਸੀ ਆਫ ਵਰਕ ਇਨ ਦੀ ਡਿਪਾਰਟਮੈਂਟ ਉਹ ਵੀ ਆਊਗਾ ਕਿਉਂਕਿ ਨਹੀਂ ਤਾਂ ਸਾਡੇ ਸਾਰੇ ਮੁਲਾਜ਼ਮ ਅਧਿਕਾਰੀ ਜਿਹੜੇ ਨੇ ਕਿ ਇਹਨਾਂ ਕੇਸਾਂ ਦੇ ਅੰਦਰ ਹੀ ਲੱਗੇ ਰਹਿੰਦੇ ਨੇ ਕਿ ਔਰ ਇਹ ਸਕੀਮ ਜਿਹੜੀ ਹੈ ਦੋਨੇ ਸਕੀਮਾਂ ਚਾਹ ਫੂਡ ਵਾਲੀ ਤੇ ਟੈਕਸ ਵਾਲੀ 31 ਦਸੰਬਰ ਤੱਕ ਜਿਹੜੀਆਂ ਚੱਲਣਗੀਆਂ 31 ਦਸੰਬਰ ਤੱਕ ਇਹਨਾਂ ਦੀ ਜਿਹੜੀ ਆ ਉਹ ਲਾਸਟ ਡੇਟ ਹੋਊਗੀ ਔਰ ਉਸ ਬਾਅਦ ਕਿਸੇ ਕਿਸਮ ਦੀ ਕੋਈ ਵੀ ਓਟੀਏ ਸਕੀਮ ਨਹੀਂ ਲਿਆਂਦੀ ਜਾਊਗੀ ਬਿਲਕੁਲ ਸਪਸ਼ਟ ਆ ਉਸ ਬਾਅਦ ਜਿਹੜਾ ਸਖਤੀ ਦੇ ਨਾਲ ਇਹਨਾਂ ਲੋਕਾਂ ਦੀ ਚਾਹੇ ਉਹ ਪ੍ਰਾਪਰਟੀ ਆ ਚਾਹ ਕੋਈ ਹੋਰ ਸਖਤੀ ਆ ਉਹ ਸਾਰੇ ਸਖਤੀ ਕਰਕੇ ਅਸੀਂ ਪੈਸੇ ਵਸੂਲਾਂਗੇ ਇਸ ਤੋਂ ਬਿਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ ਉਸ ਸਮੇਂ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਧ ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ ਉਸ ਈਡੀ ਦੀ ਕੰਪਲੇਂਟ ਦੇ ਅੰਦਰ aur ਪੰਜਾਬ ਬਿਜ਼ਨਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹ ਆ ਉਹ ਪਧਰਾ ਹੋਊਗਾ ਸੋ ਕਹਿਣ ਦਾ ਭਾਵ ਆ ਸਰਕਾਰ ਜਿਹੜੀ ਆ ਉਹ ਕ੍ਰਾਪਸ਼ਨ ਅਗੇਂ ਸਾਡੀ ਜ਼ੀਰੋ ਟੋਲਰੈਂਸ ਆ ਬਿਲਕੁਲ ਜਿਹੜੇ ਵੀ ਭ੍ਰਿਸ਼ਟਾਚਾਰ ਕੀਤਾਗਾ ਜੱਜ ਕਰੂਗਾ ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਬਲਕਿ ਉਹਨੂੰ ਸਲਾਖਾਂ ਦੇ ਪਿੱਛੇ ਜਾਣਾ ਪਊਗਾ ਇਹ ਅੱਜ ਦੇ ਅਹਿਮ ਫੈਸਲੇ ਸੀ ਇਸ ਤੋਂ ਬਿਨਾ ਕੁਝ ਹੋਰ ਫੈਸਲੇ ਜਿਹੜੇ ਕੀਤੇ ਨੇ ਜਿਨ੍ਹਾਂ ਦੀ ਅਹਿਮ ਜਾਣਕਾਰੀ ਜਿਹੜੇ ਇੰਡਸਟਰੀ ਡਿਪਾਰਟਮੈਂਟ ਨਾਲ ਨੇ ਹੋਰ ਡਿਪਾਰਟਮੈਂਟਾਂ ਨਾਲ ਸੰਬੰਧਿਤ ਨੇਗੇ ਉਹ ਮੇਰੇ ਕੈਬਨਿਟ ਦੇ ਕਲੀਗ ਸੰਜੀਵ अरोड़ा ਜੀ ਤੁਹਾਡੇ ਨਾਲ ਸਾਂਝੀ ਕਰਨਗੇ ਕੁਝ ਹੋਰ ਫੈਸਲਿਆਂ ਬਾਰੇ ਸਾਰੇ ਵੈਸ ਦੇ ਭਰਾਵਾਂ ਤੇ ਭੈਣਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਅੱਜ ਮਾਨਯੋਗ ਮੁੱਖ ਮੰਤਰੀ ਜੀ ਦੀ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ ਉਹਨਾਂ ਦੇ ਪੈਰਵਾਈਟ ਉਹਦੇ ਵਿੱਚ ਇੱਕ ਬੜਾ ਵੱਡਾ ਫੈਸਲਾ ਇੰਡਸਟਰੀ ਲਈ ਲਿੱਤਾ ਗਿਆ ਹੈ ਹਿਸਟੋਰੀਕਲ ਫੈਸਲਾ ਹੈ ਉਹ ਰਾਈਟ ਟੂ ਬਿਜ਼ਨਸ ਐਕਟ ਦਾ ਪਹਿਲਾਂ ਵੀ ਹੈਗਾ ਸੀ ਰਾਈਟ ਟੂ ਬਿਜ਼ਨਸ ਐਕਟ ਜਿਹੜਾ ਕਿ ਐਸੇ ਸਰਕਾਰ ਦੇ ਦੌਰਾਨ ਲਿਆਇਆ ਗਿਆ ਸੀ ਪਰ ਜਿਹੜੀਆਂ ਐਮੈਂਡਮੈਂਟਾਂ ਕੀਤੀਆਂ ਗਈਆਂ ਉਹ ਇਸ ਤਰ੍ਹਾਂ ਦੀਆਂ ਕਿ ਆਲਮੋਸਟ ਉਦੇ ਨਾਲ ਉਹ ਦੁੱਗਣੀ ਤਿਗਣੀ ਇੰਡਸਟਰੀਆਂ ਦੇ ਵਿੱਚ ਕਵਰ ਹੋ ਜਾਣਗੀਆਂ ਇੱਕ ਤਾਂ ਜਿਹੜੀ ਲਿਮਿਟ ਹੈ ਉਹ 25 ਕਰੋੜ ਤੋਂ 250 ਕਰੋੜ ਕਰ ਦਿੱਤੀ ਗਈ ਹੈ ਔਰ ਐਸ ਐਕਟ ਦੇ ਵਿੱਚ 250 ਕਰੋੜ ਤੋਂ ਉੱਪਰ ਵੀ ਜੇ ਕੋਈ ਪਾਰਟਿਕੂਲਰ ਇੰਡਸਟਰੀ ਹੈ ਜਿਹਦੇ ਵਿੱਚ ਅਸੀਂ ਐਨੇ ਥੋੜੇ ਟਾਈਮ ਵਿੱਚ ਅਪਰੂਵਲ ਦੇ ਸਕਦੇ ਹਾਂ ਉਹ ਵੀ ਅਸੀਂ ਪਾਵਰ ਇੰਡਸਟਰੀ ਡਿਪਾਰਟਮੈਂਟ ਕੋਲ ਲੈ ਲਿੱਤੀ ਹੈ ਜੇ ਅਸੀਂ ਉਹਦੇ ਵਿੱਚ ਐਡ ਕਰਨਾ ਹੋਵੇ ਸਰਕਾਰ ਐਡ ਕਰ ਸਕਦੀ ਹੈ ਇਹਦੇ ਵਿੱਚ ਜਿਹੜਾ ਰਾਈਟ ਟੂ ਬਿਜ਼ਨਸ ਐਕਟ ਹੈ ਇਹਦੇ 'ਚ ਅਸੀਂ ਪੰਜ ਅਪਰੂਵਲ ਪਿਛਲੇ ਰਾਈਟ ਟੂ ਬਿਜ਼ਨਸ ਐਕਟ ਤੋਂ ਹੋਰ ਐਡ ਕਰਤੇ ਆ ਇਹਦੇ 'ਚ ਲੇਬਰ ਡਿਪਾਰਟਮੈਂਟ ਦਾ ਇੱਕ ਅਪਰੂਵਲ ਹੈ ਫੈਕਟਰੀ ਲਾਇਸੈਂਸ ਦਾ ਦੂਜਾ ਅਪਰੂਵਲ ਹੈ ਕੰਸੈਂਟ ਟੂ ਸਟੈਬਲਿਸ਼ ਤੇ ਕੰਸੈਂਟ ਟੂ ਆਪਰੇਟ ਜਿਹੜਾ ਕਿ ਪੋਲੂਸ਼ਨ ਡਿਪਾਰਟਮੈਂਟ ਦਿੰਦਾ ਉਹ ਤੀਜਾ ਅਪਰੂਵਲ ਹੈ ਚੌਥਾ ਅਪਰੂਵਲ ਹੈਗਾ ਨੋ no objection ਸਰਟੀਫਿਕੇਟ ਜਿਹੜਾ ਕਿ ਫੋਰੈਸਟ ਡਿਪਾਰਟਮੈਂਟ ਤੋਂ ਲੈਣਾ ਪੈਂਦਾ ਸੀਗਾ ਇਹ ਕੀਤਾ ਪਹਿਲੇ ਜਿਹੜੀ ਰਾਈਟ ਟੂ ਬਿਜ਼ਨਸ ਐਕਟ ਸੀ ਉਹਦੇ ਵਿੱਚ ਸਿਰਫ ਜਿਹੜੇ ਇੰਡਸਟਰੀਅਲ ਪਾਰਕੇ ਚ ਅਪਰੂਵਡ ਜੀ ਸੀ ਉਹਨਾਂ ਨੂੰ 5 ਦਿਨਾਂ ਵਿੱਚ ਅਪਰੂਵਲ ਦਿੰਦੇ ਸੀ ਹੁਣ ਅਸੀਂ ਉਹਦੇ ਵਿੱਚ ਬਾਕੀ ਸਾਰੇ ਵੀ ਰੀਅਲ ਏਸਟੇਟ ਪ੍ਰੋਜੈਕਟ ਪਾਤੇ ਆ ਚਾਹੇ ਉਹ ਪੂਡਾ ਹੈ ਚਾਹੇ ਉਹ ਲੋਕਲ ਗਵਰਨਮੈਂਟ ਹੈ ਕੋਈ ਵੀ ਰੀਅਲ ਏਸਟੇਟ ਦਾ ਜਿਹੜਾ ਅਪਰੂਵਡ ਪ੍ਰੋਜੈਕਟ ਹੈ ਉਹਨੂੰ 5 ਦਿਨਾਂ ਦੇ ਵਿੱਚ ਵਿੱਚ ਅਸੀਂ ਅਪਰੂਵਲ ਦੇ ਦਾਂਗੇ ਜਿਹੜੇ ਉਸ ਤੋਂ ਬਾਅਦ ਹੈਗੇ ਜਿਹੜੇ ਇਹ ਦੋਨਾਂ ਵਿੱਚ ਨਹੀਂ ਆਉਂਦੇ ਉਹਨਾਂ ਨੂੰ ਨਵੇਂ ਪ੍ਰੋਜੈਕਟ ਨੂੰ 15 ਦਿਨਾਂ ਵਿੱਚ ਜੇ ਕਿਸੇ ਦੀ ਐਕਸਪੈਂਸ਼ਨ ਹੈ ਉਹਨੂੰ 18 ਦਿਨਾਂ ਵਿੱਚ ਅਪਰੂਵਲ ਦੇ ਦਿੱਤੀ ਜਾਏਗੀ ਇਹ ਉਹੀ ਇੰਡਸਟਰੀਅਲ ਯੂਨਿਟ ਐਲੀਜੀਬਲ ਹੋਣਗੇ ਜਿਹੜੇ ਕਿ ਗ੍ਰੀਨ ਇੰਡਸਟਰੀ ਹੈਗੇ ਜਾਂ ਕਾਫੀ orange ਵਿੱਚ ਕਵਰਡ ਹੈ red ਤੇ hazardous ਇੰਡਸਟਰੀ ਇਹਦੇ ਵਿੱਚ ਨਹੀਂ ਕਵਰਡ ਹੈ ਪਰ ਅਸੀਂ ਕੋਸ਼ਿਸ਼ ਕਰਕੇ ਜਿੰਨੀਆਂ ਵੱਧ ਤੋਂ ਵੱਧ ਇੰਡਸਟਰੀਆਂ ਇਹਦੇ ਵਿੱਚ ਕਵਰ ਹੋਣਗੀਆਂ ਕਰਾਂਗੇ ਸੋ ਕਿਸੇ ਨੇ ਵੀ ਪੂਰੇ ਫਾਰਮ ਭਰ ਕੇ ਰਾਈਟ ਟੂ ਬਿਜ਼ਨਸ ਐਕਟ ਚ ਦਿੱਤਾ ਉਹਨੂੰ 5 ਦਿਨਾਂ ਤੋਂ ਲੈ ਕੇ ਮੈਕਸਿਮਮ 18 ਦਿਨਾਂ ਤੱਕ ਸਾਰੇ ਅਪਰੂਵਲ ਮਿਲ ਜਾਂਦੇ ਹਨ